ਆਹ ਦੇਖੋ, ਸਾਡਾ ਸਮਾਨ ਦਫਨ ਕੀਤਾ ਹੋਇਆ। ਪਹਿਲੀ ਵਾਰ ਸ਼ਾਇਦ ਦੁਨੀਆ ਦੇ ਵਿੱਚ ਇਸ ਤਰ੍ਹਾਂ ਦਾ ਕਾਰਨਾਮਾ ਹੋਊਗਾ।
ਕਿਹਦੀ ਜ਼ਿੰਮੇਵਾਰੀ ਬਣਦੀ ਹੈ ਇਹ?
ਇਹ ਬਾਈ ਇੱਥੇ ਦਾ, ਕਿਉਂਕਿ ਅਸੀਂ ਤਾਂ 6 ਮਹੀਨੇ ਤੋਂ ਲਗਭਗ ਕਹਿ ਰਹੇ ਹਾਂ, ਅਸੀਂ ਤਾਂ 6 ਮਹੀਨੇ ਤੋਂ ਕਹਿ ਰਹੇ ਹਾਂ, ਇੱਥੇ ਦੇ ਵਿਧਾਇਕ ਨੂੰ ਹੱਥ ਜੋੜ ਜੋੜ ਕੇ ਬੇਨਤੀਆਂ ਕਰਦਾ ਕਿ ਇਹਨਾਂ ਚੋਰਾਂ ਨੂੰ ਬਾਈ ਬਣਦੀ ਕਾਰਵਾਈ ਦਵਾ ਦੇ, ਤੇਰਾ ਮੂੰਹ ਕਾਲਾ ਕਰਕੇ। ਅੱਜ ਬਾਈ ਵਿਧਾਇਕ ਦਾ ਮੂੰਹ ਕਾਲਾ ਕਰਤਾ ਉਹਨੇ।
ਪਾਰਟੀ ਵੱਲੋਂ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ ਹਾਲੇ ਤੱਕ?
ਬਿਲਕੁਲ ਕੋਈ ਕਾਰਵਾਈ ਨਹੀਂ ਕੀਤੀ ਗਈ ਬਾਈ। ਇਹ ਤੋਂ ਵੱਡਾ ਮੈਨੂੰ ਨਹੀਂ ਲੱਗਦਾ ਸ਼ਰਮਨਾਕ ਜਿਹੜਾ ਕੰਮ ਹੋ ਸਕਦਾ। ਸਭ ਤੋਂ ਦੇਖੋ, ਆਹ ਦੇਖ ਲਓ ਬਾਈ, ਦਿਖਾ ਦਿਓ।
ਕਿੱਥੋਂ ਸਮਾਨ ਨਿਕਲ ਰਿਹਾ ਜੀ ਇਹ?
ਇਹ ਈਓ ਸਾਹਿਬ ਨੇ ਸਾਡੇ ਨਗਰ ਕੌਂਸਲ ਦੇ ਬਾਈ।
ਨਾਭੇ ਦੇ।
ਉਹਨਾਂ ਦੀ ਕੋਠੀ ਹੈ ਇੱਥੇ ਬਿਲਕੁਲ, ਔਰ ਉਹਨਾਂ ਦੀ ਕੋਠੀ ਦੇ ਵਿੱਚੋਂ ਦਫਨ ਕੀਤਾ ਹੋਇਆ ਸਮਾਨ ਆ ਜਿਹੜਾ ਸਾਡਾ ਅੱਜ ਬਰਾਮਦ ਹੋ ਰਿਹਾ।
ਕਿਹਨੇ ਦਫਨ ਕੀਤਾ ਜੀ ਸਮਾਨ?
ਦੇਖੋ, ਕਿਹਨੇ ਕੀਤਾ ਇਹ ਪ੍ਰਸ਼ਾਸਨ ਉਹ ਕਰੂਗਾ ਬਾਈ। ਅਸੀਂ ਤਾਂ ਇਹ ਮੰਨਦੇ ਹਾਂ ਵੀ ਇੱਥੇ ਦਾ ਜਿਹੜਾ ਰਾਜਕਰਤਾ ਲੋਕ ਨੇ, ਉਹ ਚੋਰ ਨੇ ਬਾਈ, ਉਹਨਾਂ ਨੇ ਦਫਨ ਕੀਤਾ ਸਾਡਾ ਸਮਾਨ।
ਕਿਹਦਾ ਹੱਥ ਹੋ ਸਕਦਾ ਇਹਦੇ ਪਿੱਛੇ?
ਸਿੱਧਾ ਸਿੱਧਾ ਸਰਕਾਰ ਦਾ ਜੀ, ਝਾੜੂ ਪਾਰਟੀ ਦਾ। ਇਹ ਕਹਿ ਸਕਦੇ ਆ ਜਿਹੜੇ ਉਹਨਾਂ ਦੇ ਵਿਧਾਇਕ ਆ ਬਾਈ, ਉਹਨਾਂ ਦਾ ਹੱਥ ਹੋ ਸਕਦਾ, ਕਿਉਂਕਿ ਨਗਰ ਕੌਂਸਲ ਦੀ ਪ੍ਰਧਾਨ ਬਾਈ ਝਾੜੂ ਪਾਰਟੀ ਦੀ ਸੀ। ਇੱਥੇ ਦਾ ਈਓ ਜਿਹੜਾ ਗੁਰਚਰਨ ਸਿੰਘ ਆ, ਉਹ ਇੱਥੇ ਦਾ ਜ਼ਿੰਮੇਵਾਰ ਆ ਬਾਈ। ਆਹ ਜੋ ਉਹਦੀਆਂ ਕਾਲੀਆਂ ਕਰਤੂਤਾਂ ਨੇ ਜਿਹੜੀਆਂ ਜੱਗ ਜ਼ਾਹਰ ਹੋ ਰਹੀਆਂ ਨੇ ਬਾਈ।
ਕੀ ਕੀ ਸਮਾਨ ਹੈ ਜਿਹੜਾ ਨਿਕਲਿਆ?
ਬਾਈ, ਆਹ ਬੈੱਡ ਨੇ ਸਾਡੇ, ਅਜੇ ਹੋਰ ਵੀ ਬਹੁਤ ਕੁਝ ਨਿਕਲੂਗਾ। ਵੇਟ ਕਰੋ ਬਾਈ, ਤੁਸੀਂ ਵੇਟ ਕਰੋ, ਵੇਟ।
ਨਗਰ ਕੌਂਸਲ ਨਾਭਾ ਦੇ ਦਫ਼ਤਰ ਆ ਜਿਹੜਾ, ਉਹਦੇ ਸਾਹਮਣੇ ਕਾਰਜ ਸਾਧਕ ਅਫਸਰ ਈਓ ਦੀ ਕੋਠੀ ਹੈ, ਜਿਹਦੇ ਵਿੱਚ ਕਿਸਾਨਾਂ ਦਾ ਸ਼ੰਭੂ ਬਾਰਡਰ ਤੋਂ ਚੋਰੀ ਹੋਇਆ ਸਮਾਨ ਆ ਜਿਹੜਾ ਦਾਅਵਾ ਕੀਤਾ ਗਿਆ ਸੀ ਕਿ ਦੱਬਿਆ ਪਿਆ ਹੈ। ਔਰ ਅੱਜ JCB ਆ ਜਿਹੜੀ ਨਾਇਬ ਤਹਿਸੀਲਦਾਰ ਦੀ ਹਾਜ਼ਰੀ ਵਿੱਚ ਸੀਆਈਏ ਸਟਾਫ ਪਟਿਆਲਾ ਤੋਂ ਪੁਲਿਸ ਦੀ ਨਿਗਰਾਨੀ ਦੇ ਅੰਦਰ, ਪ੍ਰਸ਼ਾਸਨ ਦੀ ਨਿਗਰਾਨੀ ਦੇ ਅੰਦਰ ਚਲਾਈ ਗਈ। ਸਮਾਨ ਨਿਕਲਣਾ ਜਿਹੜਾ ਸ਼ੁਰੂ ਹੋ ਚੁੱਕਿਆ ਹੈ। ਬਿੱਡਾਂ ਦਾ ਸਮਾਨ ਆ ਜਿਹੜਾ, ਟਰਾਲੀਆਂ ਦਾ ਉਹ ਸਮਾਨ ਆ ਜਿਹੜਾ ਨਿਕਲਣਾ ਸ਼ੁਰੂ ਹੋ ਚੁੱਕਿਆ ਹੈ। ਤੁਸੀਂ ਦੇਖ ਰਹੇ ਹੋ ਵੀ ਕਿਸਾਨ ਆਗੂ ਵੀ ਮੌਜੂਦ ਨੇ, ਪੁਲਿਸ ਵੀ ਮੌਜੂਦ ਹੈ, ਨਾਇਬ ਤਹਿਸੀਲਦਾਰ ਸਾਹਿਬ ਵੀ ਬੈਠੇ ਨੇ, ਈਓ ਸਾਹਿਬ ਵੀ ਬੈਠੇ ਨੇ ਔਰ ਇਹ ਸਮਾਨ ਹੈ ਜਿਹੜਾ ਨਿਕਲਣਾ ਲਗਾਤਾਰ ਜਾਰੀ ਹੈ। ਈਓ ਸਾਹਿਬ ਵੀ ਬੈਠੇ ਨੇ, ਨਾਇਬ ਸਾਹਿਬ ਵੀ ਨੇ।
ਰਿਹਾ ਨਹੀਂ। ਹਾਂਜੀ ਹਾਂ, ਇਹ ਕੋਠੀ ਦੇ ਵਿੱਚ ਮੈਂ ਕਦੇ ਵੜਿਆ ਨਹੀਂ। ਹਾਂਜੀ।
ਅੱਛਾ, ਫਿਰ ਸਮਾਨ ਇਹ ਇੱਥੋਂ ਕਿਵੇਂ ਆ ਗਿਆ? ਜਿਹੜਾ ਟਰਾਲੀਆਂ ਭਰ ਕੇ ਆਏ ਹੋਣਗੇ ਜਿਹੜਾ ਸਮਾਨ ਇੰਨਾ?
ਨਹੀਂ ਜੀ, ਮੈਨੂੰ ਨਹੀਂ ਇਹ ਗੱਲ ਦਾ ਪਤਾ ਵੀ ਸਮਾਨ ਉਰੇ ਕਿਵੇਂ ਆ ਗਿਆ, ਕਿਉਂਕਿ ਮੈਂ ਤਾਂ ਉਰੇ ਰਿਹਾ ਹੀ ਨਹੀਂ।
ਇੱਥੇ ਕੌਣ ਰਹਿੰਦਾ ਸੀ? ਇੱਥੇ ਜ਼ਿੰਮੇਵਾਰੀ ਕਿਹਦੀ ਸੀ?
ਜ਼ਿੰਮੇਵਾਰੀ ਸਰ ਸਾਡੀ ਮਸ਼ੀਨਰੀ ਖੜਦੀ ਹੈ। ਆਮ ਤੌਰ ਤੇ ਉਰੇ ਇਹਨਾਂ ਦੀ ਮਸ਼ੀਨਰੀ ਨੂੰ ਜਾਂ ਉਹਦੇ ਲਈ ਮੁਲਾਜ਼ਮਾਂ ਨੂੰ ਜਿਹੜੇ ਉਰੇ ਆਊਟਸੋਰਸ ਸੀਗੇ ਸਾਡੇ, ਉਹਨਾਂ ਨੂੰ ਪੰਕਜ ਪੱਪੂ ਜੀ, ਜਿਹੜੇ ਸੁਜਾਤਾ ਚਾਵਲਾ ਸਾਡੇ ਨਗਰ ਕੌਂਸਲ ਦੇ ਪ੍ਰਧਾਨ ਸੀਗੇ ਜੀ, ਉਹਨਾਂ ਦੇ ਪਤੀ ਦੇਖਦੇ ਹੁੰਦੇ ਸੀ। ਹਾਂਜੀ ਹਾਂਜੀ।
ਠੀਕ ਹੈ। ਨਹੀਂ, ਕੋਠੀ ਤੁਹਾਡੇ ਨਾਮ ਹੈ, ਤੁਸੀਂ ਰਹਿੰਦੇ ਨਹੀਂ ਸੀ ਉਰੇ?
ਨਹੀਂ, ਮੈਂ ਨਹੀਂ ਰਹਿੰਦਾ ਸੀ ਜੀ।
ਤੇ ਉਹ ਫਿਰ ਕਿਸ ਉਹਦੇ ਤੇ ਹੋਣ ਦੇ ਉਰੇ ਰਹਿੰਦੇ ਸੀ? ਉਹਨਾਂ ਕੋਲ ਕੀ ਪਾਵਰ ਸੀ ਉਰੇ ਰਹਿਣ ਦੀ ਹਰ ਟਾਈਮ?
ਉਹਨਾਂ ਦੀ ਪਤਨੀ ਪ੍ਰਧਾਨ ਸੀਗੀ ਜੀ।
ਅੱਛਾ।
ਹਾਂਜੀ।
ਉਹਨਾਂ ਕੋਲ ਕੋਈ ਨਗਰ ਕੌਂਸਲ ਦਾ ਕੋਈ ਅਹੁਦਾ ਤਾਂ ਨਹੀਂ, ਐਮਸੀ ਵਗੈਰਾ ਜਾਂ ਕੋਈ ਹੋਰ?
ਨਹੀਂ ਜੀ ਨਹੀਂ, ਉਹਨਾਂ ਕੋਲ ਨਹੀਂ।
ਅੱਛਾ, ਫਿਰ ਤੁਹਾਨੂੰ ਕੀ ਲੱਗਦਾ ਹੈ, ਕੋਠੀ ਤੁਹਾਡੇ ਨਾਮ ਹੈ, ਕਿਹਦਾ ਦੱਬਿਆ ਹੋਇਆ ਹੋ ਸਕਦਾ ਸਮਾਨ ਇਹ?
ਇਹ ਹੁਣ ਮੈਂ ਤਾਂ ਜੀ, ਇਹ ਤਾਂ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ, ਇਨਵੈਸਟੀਗੇਸ਼ਨ 'ਚ ਪਤਾ ਲੱਗੂਗਾ ਕਿਹਨੇ ਦੱਬਿਆ ਜੀ।
ਨਹੀਂ, ਐਜ਼ ਏ ਲਾ ਤਾਂ ਜ਼ਿੰਮੇਵਾਰ ਤੁਸੀਂ ਹੋ, ਤੁਹਾਡੇ ਨਾਂ ਹੈ ਕੋਠੀ।
ਨਹੀਂ ਜੀ, ਮੈਂ ਕਿਵੇਂ ਜ਼ਿੰਮੇਵਾਰ ਹਾਂ ਹੁਣ? ਮੈਂ ਜੇ ਸਾਡਾ 300 ਜੀਆਂ ਦਾ, ਸਾਡੇ 300 ਮੁਲਾਜ਼ਮ ਨੇ ਮੇਰੇ, ਕਿਹੜਾ ਮੁਲਾਜ਼ਮ ਕੀ ਕਰ ਰਿਹਾ ਤਾਂ ਮੈਂ ਇਹਦੇ ਵਿੱਚ ਕੀ ਕਹਿ ਸਕਦਾ ਜੀ? ਜਿਹੜੇ ਮੁਲਾਜ਼ਮ ਨੇ ਕਿਸੇ ਨੇ ਕੁਝ ਕੀਤਾ ਹੈ ਜਾਂ ਪੰਕਜ ਪੱਪੂ ਨੇ ਕੀਤਾ ਜਾਂ ਉਹਨੇ ਕਿਸੇ ਤੋਂ ਕਰਾਇਆ ਤਾਂ ਉਹ ਭੁਗਤੂਗਾ ਜੀ। ਉਹ ਇਨਵੈਸਟੀਗੇਸ਼ਨ ਚ ਆਏ ਜਾਣਾ ਜੀ।
ਬਾਈ ਜੀ, ਕੀ ਲੱਗਦਾ ਤੁਹਾਨੂੰ, ਕੌਣ ਜ਼ਿੰਮੇਵਾਰ ਹੈ?
ਐਮਐਲਏ ਵੀ ਆ ਖੁਦ ਜ਼ਿੰਮੇਵਾਰ।
ਹੈ ਜੀ?
ਐਮਐਲਏ ਜ਼ਿੰਮੇਵਾਰ ਹੈ, ਇੱਥੇ ਦਾ ਪ੍ਰਸ਼ਾਸਨ ਉਹਦਾ ਵੀ ਆ ਸਾਰਾ।
ਅੱਛਾ ਜੀ, ਕੀ ਕਹਿਣਾ ਚਾਹੁੰਦੇ ਹੋ?
ਇਹ ਜ਼ਿੰਮੇਦਾਰ ਨੇ ਸਾਰੇ ਮੁਲਾਜ਼ਮ ਇੱਥੇ ਵਾਲੇ।
ਅੱਛਾ ਜੀ। ਨਹੀਂ, ਸ਼ੰਭੂ ਤੋਂ ਚੋਰੀ ਹੋਇਆ ਸਮਾਨ ਮਿਲ ਰਿਹਾ?
ਹਾਂ, ਕੀ ਕੀ ਮਿਲਿਆ? ਕੀ ਕੀ ਮਿਲਿਆ?
ਅਰੇ ਬਿੱਡਾਂ ਦਾ ਸਮਾਨ ਮਿਲਿਆ ਕੁਛ, ਟਰਾਲੀਆਂ ਦੀਆਂ ਬਿੱਡਾਂ ਦਾ ਸਮਾਨ ਜਿਹੜੇ ਉੱਪਰ ਲੱਗਦੇ ਨੇ।
ਉਹ ਮਿਲਿਆ, ਯਾਨੀ ਬਰਾਮਦ ਤਾਂ ਹੋਣ ਲੱਗ ਗਿਆ ਨਾ।
ਹਾਂ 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 ਜੀ।
ਜੇ ਮਾਨ ਚੋਰ ਨਿਕਲ ਗਿਆ ਨਾ, ਝਾੜੂ ਸਰਕਾਰ ਚੋਰ ਨਿਕਲ ਗਈ ਨਾ, ਇਹ ਚੋਰੀ ਕਰਕੇ ਦੱਬਦੇ ਨੇ।
ਹਾਂ,
ਇੱਕ ਹੋਰ ਨਿਕਲਿਆ ਹੋਰ।
ਕਿਸਾਨ ਤੁਹਾਨੂੰ ਨਜ਼ਰ ਆ ਰਹੇ ਨੇ ਜਿਨ੍ਹਾਂ ਨੇ।
ਦੇ ਵਿੱਚੋਂ ਸਮਾਨ ਬਰਾਮਦ ਹੋਇਆ, ਇਹ ਚੋਰ ਸਾਬਤ ਹੋਇਆ ਤੇ ਪਰਚਾ ਦਰਜ ਹੋਇਆ। ਇਹ ਭਗੌੜਾ ਹੈ, ਭੱਜਿਆ ਹੋਇਆ, ਜ਼ਮਾਨਤ ਲਈ ਹੋਈ ਆ। ਮਤਲਬ ਹੋਰ ਪਰਚਿਆਂ ਦੇ ਵਿੱਚੋਂ ਹੁਣ ਇਹ ਤਾਂ ਡਰਦਾ ਲਾਈਵ ਹੋਇਆ ਕਿ ਨਿਕਲ ਸਕਦਾ, ਮੇਰੇ ਤੇ ਇੱਕ ਪਰਚਾ ਹੋਰ ਹੋ ਜੂ, ਮੇਰੇ ਸ਼ਬਦ ਕਹਿਣ ਦੀ ਕੀ ਲੋੜ ਹੈ? ਜਿਹੜਾ ਸਾਫ ਬੰਦਾ ਉਹ ਤਾਂ ਉਹਦੀ ਕਹਿੰਦਾ ਕੱਲ ਵੀ ਪੱਟੋ ਜੀ, ਮੈਂ ਜ਼ਿੰਮੇਵਾਰ ਹਾਂ, ਜੇ ਇੱਥੋਂ ਨਿਕਲੂ ਕੋਈ ਗੱਲ ਨਹੀਂ, ਮੈਂ ਗੁਨਾਹਗਾਰ ਹੋ ਸਕਦਾ। ਪਹਿਲਾਂ ਗੁਨਾਹਗਾਰ ਹੋਇਆ ਸਾਬਤ ਜਾਂ ਨਹੀਂ ਹੋਇਆ? ਹੋਇਆ ਨਾ, ਚੋਰ ਸਾਬਤ ਹੋਇਆ।
ਹਾਂ ਜੀ, ਕੀ ਲੱਗਦਾ ਹੁਣ ਕੌਣ ਜ਼ਿੰਮੇਵਾਰ ਹੈ? ਸਮਾਨ ਮਿਲ ਗਿਆ, ਈਓ ਸਾਹਿਬ ਕਹਿੰਦੇ ਮੇਰੇ ਤਾਂ ਨਾ ਕੋਠੀ ਸੀ ਪਰ ਮੈਂ ਕਦੇ ਆਇਆ ਨਹੀਂ ਹੈਗਾ।
ਬਿਲਕੁਲ ਝੂਠ ਕਹਿ ਰਿਹਾ ਬਾਈ, ਈਓ ਦੀ ਕੋਠੀ ਆ ਇਹ, ਈਓ ਦੇ ਅੰਡਰੇ ਕੋਠੀ ਆਉਂਦੀ ਆ।
ਹਾਂ।
ਅਸੀਂ ਤਾਂ ਇੱਥੇ ਦਾ ਜਿਹੜਾ ਪ੍ਰਸ਼ਾਸਨ ਆ ਉਹ ਜ਼ਿੰਮੇਵਾਰ ਆ ਬਾਈ ਨਗਰ ਕੌਂਸਲ ਦਾ ਸਾਰਾ। ਇਸ ਕਰਕੇ ਅਸੀਂ ਤਾਂ ਜ਼ਿੰਮੇਵਾਰ ਈਓ ਸਾਹਿਬ ਜਿਹੜਾ ਗੁਰਚਰਨ ਸਿੰਘ ਨੇ, ਉਹ ਜ਼ਿੰਮੇਵਾਰ ਨੇ ਸਾਰੇ ਚੋਰੀ ਦੇ ਮੁੱਦੇ ਦੇ, ਕਿਉਂਕਿ ਉਹਨਾਂ ਦੇ ਰਹਿਨਮਾਈ ਹੇਠ ਹੀ ਸਾਰੀਆਂ ਕਾਲੀਆਂ ਕਾਲੀਆਂ ਕਰਤੂਤਾਂ ਹੋਈਆਂ ਨੇ। ਸੋ ਅੱਜ ਜੱਗ ਜ਼ਾਹਰ ਹੋਈਆਂ ਨੇ ਬਾਈ। ਸੋ।
Audio Jungle.